ਹਾਂ ਬਾਈ, ਬੜਾ ਘੈਂਟ ਸਿਸਟਮ ਹੈ ਬਣਾਇਆ ਵਾ।
ਕਮਰੇ ਖਾਸੇ ਆ ਯਾਰ ਇਹਦੇ ਵਿੱਚ ਤਾਂ।
ਪੂਰੇ ਭਲਵਾਨਾਂ ਵਾਲਾ ਕੰਮ ਹੈ ਬਾਈ ਪੂਰਾ। ਜਿੰਮ ਦਾ ਸਮਾਨ ਵੀ ਹੈ ਅੰਦਰ। ਜਿਹੜਾ ਆਪਣਾ ਉਹ ਨਹੀਂ ਹੈ ਬਲਦੇਵ SHO sir, ਬਾਈ ਭਲਵਾਨ।
ਇੱਥੋਂ ਉੱਠੇ ਆ, ਇੱਥੋਂ। ਇਹਦੇ ਨਾਲ ਦਾ ਜਿੰਮ ਹੁੰਦਾ ਸੀਗਾ ਸਾਡੇ ਪਿੰਡ। ਆਹ ਜਿੰਮਾਂ ਚੋਂ ਉੱਠੇ ਆ, ਐਵੇਂ ਨਹੀਂ ਬੁੱਕਦੇ। ਆਹ ਜਿਹੜੇ ਲਗਜ਼ਰੀ ਜਿੰਮ ਦੇ ਵਿੱਚ ਨਹੀਂ ਕਾਇਮ ਹੋਣਾ ਹੁੰਦਾ, ਇੱਥੋਂ ਜਮਾ ਡਿੱਟੋ ਇਹ ਜੀ ਜਗ੍ਹਾ ਤੋਂ ਉੱਠੇ। ਮੈਂ ਜਿੱਥੋਂ ਪਹਿਲੀ ਵਾਰ ਜਿੰਮ ਜਾਣਾ ਸਟਾਰਟ ਕੀਤਾ ਸੀ ਨਾ, ਆਪਣੇ ਇੱਥੇ ਹਲੇ ਬਿਲਕੁਲ ਸੇਮ ਆਹੀ ਸੈਟਅਪ ਸੀ। ਇੱਕ ਮਲਟੀ ਸਟੇਸ਼ਨ ਕਹਿੰਦੇ ਆ ਇਹਨੂੰ, ਉਦੋਂ ਤਾਂ ਪਤਾ ਨਹੀਂ ਹੁੰਦਾ ਸੀਗਾ।
ਹਾਂ, ਇੱਕੇ ਜੁਗਾੜ ਜਿਹਾ ਕਹਿੰਦੇ ਬਈ, ਹਾਂ, ਸਾਰੇ ਇਹਦੇ ਵਿੱਚ ਹੁੰਦੇ।
ਮਲਟੀ ਸਟੇਸ਼ਨ ਓਏ, ਉਹ ਸਕੂਲ 'ਚ ਨਾ ਜਿੰਮ ਵਾਲਾ ਜੁਗਾੜ ਜਿਹਾ ਲਿਆਂਦਾ ਗਾ, ਤੇ ਇੱਕ ਵੱਡੀ ਮਸ਼ੀਨ ਆ, ਹਾਂ। ਉਹ ਮਸ਼ੀਨ ਦੇ ਨਾਲ ਖਾਸੀਆਂ ਮਸ਼ੀਨਾਂ। ਤੇ ਆਹ ਜਿਹੜੀ ਟੈਕ ਫਲਾਈ ਹੈ ਜੀ, ਉਦੋਂ ਨਹੀਂ ਪਤਾ ਹੁੰਦਾ ਸੀ, ਉਦੋਂ ਕਹਿੰਦੇ ਹੁੰਦੇ ਸੀਗੇ ਵੀ ਐਂ ਵਾਲੀ।
ਹਾਂ।
ਇਹ ਮੇਰੀ ਫੇਵਰਟ ਰਹੀ ਹੈ, ਜਿਹਦੀ ਵਜ੍ਹਾ ਕਰਕੇ ਹੁਣ ਵੀ ਮਤਲਬ ਚੈਸਟ ਦਾ ਜਿਹੜਾ ਮਸਲਾ, ਜਦੋਂ ਆਪਾਂ ਫਲੈਕਸ ਕਰਦੇ ਹਾਂ, ਫਾਈਬਰ ਦੇਖਦੇ ਹਾਂ, ਉਦੋਂ ਇਹ ਮਸ਼ੀਨ ਮੈਂ ਬਹੁਤ ਲਾਉਂਦਾ ਹੁੰਦਾ ਸੀ, ਮੈਨੂੰ ਬੜਾ ਸਵਾਦ ਆਉਂਦਾ ਹੁੰਦਾ ਸੀਗਾ। ਔਰ ਸਾਰਾ ਸਿਸਟਮ ਸੇਮ ਆ, ਲੈਗ ਐਕਸਟੈਂਸ਼ਨ ਓਲਡ ਸਕੂਲ, ਪੂਰੇ ਪਲੇਟਾਂ ਚੜ੍ਹਾ ਕੇ। ਵਾਹ ਬਈ ਵਾਹ, ਇੱਥੋਂ ਉੱਠੇ ਆ, ਆਹ ਜਿੰਮ ਤੋਂ ਉੱਠੇ ਆ ਆਪਾਂ। ਇਹਦੀ ਸਟੋਰੀ ਪਾਉਣੀ ਬਣਦੀ ਹੈ। ਦੇਖ।
ਜਿਹਨੇ ਬਈ ਲਾਉਣੀ ਹੁੰਦੀ ਬਾਈ, ਦੇਖ ਲਓ, ਬਸ ਦੋ ਇੱਟਾਂ ਦੀ ਮਿਹਨਤ ਲੱਗ ਜਾਂਦੀ ਹੈ।
ਹਾਂ, ਉਹਨੂੰ ਲੋੜ ਨਹੀਂ ਹੁੰਦੀ। ਲਗਜ਼ਰੀ ਜਿੰਨੀ ਵੀ ਚੀਜ਼ ਹੈ, ਉਹ ਬੰਦੇ ਨੂੰ ਰੀਅਲ ਪਾਵਰ ਦੇ ਹੀ ਨਹੀਂ ਸਕਦੀ। ਹਾਂ। ਜਿਸ ਕਿਸੇ ਨੂੰ ਵੀ ਇਹ ਲੱਗਦਾ ਹੋਵੇ ਵੀ ਲਗਜ਼ਰੀ ਚੋਂ ਰੀਅਲ ਪਾਵਰ ਉਹਨੇ ਪੈਦਾ ਕੀਤੀ ਹੈ, ਨਿਮਰਤਾ ਸਹਿਤ ਅਸੀਂ ਬੇਨਤੀ ਕਰਦੇ ਹਾਂ ਦੋਵੇਂ ਹੱਥ ਜੋੜ ਕੇ ਵੀ ਸਾਡੇ ਨਾਲ ਇੱਕ ਸੈਸ਼ਨ ਜਿਹੜਾ ਲਾ ਕੇ ਦਿਖਾਓ। ਜਿਹੜਾ ਐਵੇਂ ਦੇ ਜੁਗਾੜ ਤੋਂ ਉੱਠਿਆ ਨਾ, ਉਹ ਹੁੰਦਾ ਪਰਚੀਟਾ, ਉਹ ਹੁੰਦਾ ਚੀੜਾ।
ਹਾਂ।
ਬਣਾਈ ਇਹਦੀ। ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ, ਅੱਜ ਤੁਹਾਨੂੰ ਦਿਖਾਉਣੇ ਹੈਗੇ ਐਵੇਂ ਦੀ ਜਿੰਮ ਤੋਂ ਸਟਾਰਟਅਪ ਲਿਆ ਸੀਗਾ ਆਪਾਂ ਆਪਦੀ ਬਾਡੀ ਬਿਲਡਿੰਗ ਦਾ ਜਿਹੜਾ ਸਫ਼ਰ ਸ਼ੁਰੂ ਕੀਤਾ। ਸੇਮ ਡਿੱਟੋ ਸਾਡੇ ਪਿੰਡ ਦੇ ਸਕੂਲ ਦੇ ਵਿੱਚ ਇਹੋ ਜਿਹਾ ਇੱਕ ਮਲਟੀ ਸਟੇਸ਼ਨ ਜਿਹੜਾ, ਜਿਹਦੇ ਤੇ ਵੱਖ-ਵੱਖ ਵੇਰੀਏਸ਼ਨ ਦੀਆਂ ਚਾਰ ਪੰਜ ਮਸ਼ੀਨਾਂ ਸੀ, ਲੱਗਿਆ ਹੁੰਦਾ ਸੀ। ਇਹ ਜਿਹੜਾ ਹੁਣ ਆਪਾਂ ਲਗਜ਼ਰੀ ਜਿੰਮਾਂ 'ਚ ਜਾਣ ਲੱਗ ਗਏ, ਚਲੋ ਹਨਾ, ਸਹੂਲਤਾਂ ਦੇ ਹਿਸਾਬ ਨਾਲ ਸ਼ਹਿਰ ਬਦਲ ਗਿਆ ਤੇ ਬਹੁਤ ਫਰਕ ਪੈ ਗਿਆ ਉਹਨਾਂ ਚੀਜ਼ਾਂ ਨਾਲ। ਪਰ ਜਿਹੜੀ ਰੀਅਲ ਪਾਵਰ ਹੈਗੀ, ਜਿਹਦਾ ਅੱਜ ਵੀ ਆਪਾਂ ਛਾਤੀ ਠੋਕ ਕੇ ਕਹਿੰਦੇ ਆ ਵੀ ਸਾਡੇ ਨਾਲ ਇੱਕ ਵਰਕਆਊਟ ਸੈਸ਼ਨ ਲਾ ਕੇ ਦਿਖਾਓ, ਉਹਦਾ ਕਿਤੇ ਨਾ ਕਿਤੇ ਜਿਹੜੀ ਜੜ੍ਹ ਹੈ ਉਹ ਐਵੇਂ ਦੀ ਜਗ੍ਹਾ ਤੇ ਪਈ ਹੈ। ਆਹ ਲੋਹੇ ਦੀਆਂ ਵੱਡੀਆਂ ਵੱਡੀਆਂ ਪਲੇਟਾਂ ਤੇ ਐਵੇਂ ਦੀ ਛੋਟੀ ਜਿਹੀ ਜਗ੍ਹਾ ਦੇ ਵਿੱਚ ਆਹ ਦੇਖੋ, ਆਹ ਮੁੰਡਾ ਵਰਕਆਊਟ ਲਾ ਰਿਹਾ, ਚੋਬਰ ਭਲਵਾਨ ਹੈਗਾ ਇਹ।
ਤੇ ਬਾਈ ਉਰੇ ਆਓ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ। ਜਿਹੜੇ ਕਹਿੰਦੇ ਨਾ ਕਹੀ ਛੋਟੀ ਹੈ, ਹੈ ਬਾਈ, ਉਧਰ ਦੇਖੋ, ਮਾਰੋ ਨਿਗਾਹ, ਕਹਾ ਏ ਕਹਾ ਬੜਾ। ਸਾਰੀਆਂ ਕਹੀਆਂ ਬੜੀਆਂ ਛੋਟੀਆਂ, ਬਿਗਨਰ ਵਾਸਤੇ, ਐਡਵਾਂਸ ਵਾਸਤੇ, ਉਹ ਤੋਂ ਵੀ ਉੱਤੇ ਵਾਲਾ ਜਿਹੜਾ ਲੈਵਲ ਹੈ ਉਹਦੇ ਵਾਸਤੇ ਪਈਆਂ। ਇਹ ਮੁਦਗੜ ਪਏ ਹੈ, ਇਹ ਰਗੜੇ ਵਾਲਾ ਬਾਈ ਕੁੰਡਾ ਸੋਟਾ।
ਆ ਗਏ ਸੀਗੇ ਅੱਜ ਦੋਸਤੋ ਆਪਾਂ ਅਖਾੜੇ, ਪਰ ਅਖਾੜੇ ਦੇ ਵਿੱਚ ਸਵੇਰੇ ਭਲਵਾਨ ਸਾਹਿਬ ਸਾਡੇ ਪਾਣੀ ਛੱਡ ਗਏ ਨੇ, ਸੋ ਅੱਜ ਖੋਲ੍ਹ ਨਹੀਂ ਸਕਦੇ। ਕੋਈ ਗੱਲ ਨਹੀਂ, ਪਰ ਵਰਕਆਊਟ ਤਾਂ ਆਪਾਂ ਕਰਨਾ ਹੀ ਕਰਨਾ। ਇੱਕ ਵੀਡੀਓ ਦੇ ਵਿੱਚ ਵੀਰ ਨੇ ਲਿਖਿਆ ਸੀਗਾ ਵੀ ਕਹੀ ਥੋੜ੍ਹੀ ਜਿਹੀ ਛੋਟੀ ਹੈ, ਤਾਂ ਅੱਜ ਤੁਹਾਨੂੰ ਕਹੇ ਦੇ ਕਰਾਉਣੇ ਆ ਦਰਸ਼ਨ। ਆਹ ਹੈ ਬਈ ਚੀਜ਼। ਹੁਣ ਜਿਸ ਹਿਸਾਬ ਨਾਲ ਮੈਂ ਹੱਥ ਪਾ ਕੇ ਚੱਕਿਆ, ਤੁਹਾਨੂੰ ਇਹਦਾ ਵਜਨ ਪਤਾ ਲੱਗ ਗਿਆ ਹੋਣਾ। ਘੱਟੋ ਘੱਟ 40 ਕਿਲੋ, 30 ਕਿਲੋ ਦਾ ਕਹਾ ਹੈ ਇਹ, ਨਿਰਾ ਜੱਬਰ ਲੋਹਾ। ਮਾੜਾ ਜਿਹਾ ਕੋਲੋਂ ਦਿਖਾ, ਐਡੀ ਮੋਟੀ ਚਾਦਰ ਹੈ। ਤੇ ਜਿਹੜੇ ਨੇ ਆਹ ਕਹੇ ਦੇ ਨਾਲ ਇੱਕ ਵਾਰੀ ਚ 200-250 ਟੱਕ ਮਾਰਨਾ, ਉੱਥੋਂ ਲੈਵਲ ਤੱਕ ਸਰੀਰ ਲੈ ਗਿਆ ਨਾ, ਉਹਦਾ ਕੋਰ, ਫੋਰ ਆਰਮ, ਡੌਲਾ, ਮੋਢਾ, ਮੈਂ ਕਹਿਣਾ ਬੰਦਾ ਹਾਥੀ ਕਿਹੜਾ ਨਾ ਢਾਲੇ, ਪਰ ਇਹ ਉਹਦੇ ਤੋਂ ਨਹੀਂ ਚੱਲਣਾ। ਮੰਮਾ ਪਾਪਾ ਬ੍ਰੈਡ ਬਟਰ, ਇਹਦੇ ਲਈ ਤਾਂ ਉਹ ਬੰਦਾ ਚਾਹੀਦਾ ਜਿਹਦੀ ਘੱਟੋ ਘੱਟ 10 ਸਾਲਾਂ ਦੀ ਤਪੱਸਿਆ ਹੋਵੇ। ਬੜਾ ਵੱਡਾ ਕਹਾ ਹੈ। ਰਾਜਵੀਰ, ਪਾ ਹੱਥ, ਚੱਕ ਕੇ ਦੇਖ ਮਾੜਾ ਜਿਹਾ ਯੋਧਿਆ, ਮਾੜਾ ਦੇਖ ਇਹਨੂੰ, ਇਹਦੇ ਨਾਲ ਮਿਲਾਪ ਕਰ, ਦੇਖ ਹੈਗਾ ਨਾ ਕਹਾ?
ਪੂਰਾ ਵਜਨ ਹੈ, ਪੂਰਾ ਵਜਨ।
ਹਨਾ, ਪੂਰਾ ਵਜਨਦਾਰ ਕਹਾ ਹੈ।
ਵਜਨ ਹੀ ਵਜਨ ਹੈ, ਲੱਕੜ ਤਾਂ ਦਿਖਦੀ ਨਹੀਂ।
ਹਾਂ, ਜਿਹੜੇ ਵੀ ਕਿਸੇ ਵੀ ਵੀਰ ਨੇ ਲਾਉਣੀ ਹੋਵੇ ਐਕਸਰਸਾਈਜ਼ ਇੱਥੇ ਲੇਕ ਤੇ ਇੱਕ ਸੈਸ਼ਨ, ਕਿਸੇ ਦਿਨ ਪ੍ਰੋਗਰਾਮ ਬਣਾ ਕੇ ਆਓ। ਤੇ ਬਾਹਲਾ ਤਾਂ ਨਹੀਂ ਕਹਿੰਦਾ, ਇੰਨਾ ਜ਼ਰੂਰ ਕਹਾਂਗਾ ਵੀ ਜਾਂਦੇ ਹੋਏ ਤੁਸੀਂ ਇਹੀ ਕਹਿੰਦੇ ਜਾਓਗੇ ਵੀ ਜਿਹੜੇ ਸੈਸ਼ਨ ਦੀ ਜਨਮਾਂ ਜਨਮਾਂ ਤੋਂ ਤਲਾਸ਼ ਸੀਗੀ ਵੀ ਇਹੋ ਜਿਹੀ ਵਰਕਆਊਟ ਲੱਗੇ, ਇਹੋ ਜਿਹਾ ਜਿਹੜਾ ਮਿਹਨਤ ਲੱਗੇ, ਉਹ ਅੱਜ ਜਾ ਕੇ ਲੱਗੀ ਹੈ। ਕਿਉਂਕਿ ਆਹ ਕਹਾ ਹੋਵੇ ਤੇ ਘਰੋਂ ਬੰਦਾ ਚੰਗੀ ਖੁਰਾਕ ਖਰੂਕ ਖਾ ਕੇ ਆਇਆ ਹੋਵੇ ਤੇ ਭਸਮਾਂ ਵਾਲੀ ਗੋਲੀ ਖਾਧੀ ਹੋਵੇ ਪਹਿਲਾਂ, ਤੇ ਫਿਰ 2.5 ਘੰਟੇ ਲਾਉਣੇ ਹੁਣ ਦੱਬ ਕੇ, 10-12 ਜਾਣੇ ਹੁਣ।
ਮੈਂ ਪੂਰਾ ਡੱਕਿਆ ਹੋਇਆ।
ਮੈਂ ਕਹਿਣਾ ਸਿਰ ਦੇ ਵਾਲ ਤੋਂ ਲੈ ਕੇ ਤੇ ਪੈਰ ਦੇ ਗੂਠੇ ਦੇ ਨਹੁੰ ਤੱਕ ਬੰਦੇ ਦਾ ਸਰੀਰ ਹੈ ਜਿਹੜਾ ਖਿੱਚਿਆ ਜਾਊ, ਤਣਿਆ ਜਾਊ। ਬੜਾ ਭਾਰਾ ਕੰਮ ਆ ਯਾਰ, ਦੇਖ ਤਾਂ ਲੈ ਇਹ ਕਿੱਥੋਂ ਆਏ ਆਉਣਾ ਆਏ ਇਹਦੇ 'ਚ ਮਿੱਟੀ।
ਬਹੁਤ ਭਾਰੀ ਆ।
ਅੱਛਾ ਉਹ ਪਿਆ ਮਿੱਟੀ ਹੈ ਨਾ, ਅੱਜ ਖੋਲ ਨਹੀਂ ਸਕਦੇ, ਖੜਾ ਦਿਖਣਾ ਖੱਚ ਦਣੇ ਬਹਿ ਜਾਊਗਾ ਇਹ। ਜਿਵੇਂ ਇੱਥੇ ਹੈ,
ਲੰਘ ਜੂਗੀ ਪਾੜ ਕੇ, ਪੂਰੀ ਲੰਘ ਜਾਂਦੀ ਥੱਲੇ। ਆਹ ਦੇਖ, ਪੂਰੀ ਲੰਘ ਗਈ ਥੱਲੇ।
ਮੈਂ ਕਹਿਣਾ ਇਕੱਠੀ ਮਿੱਟੀ ਨਾਲ ਕਿਹੜਾ ਇਹ ਯਾਰ, ਇਹ ਤਾਂ ਡੈੱਡ ਲਿਫਟ ਦਾ ਹੀ ਸੈੱਟ ਹੈ। ਇੱਕ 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 ਵਾਰੀ ਚ ਡੈੱਡ ਲਿਫਟ ਦਾ ਸੈੱਟ ਹੈ। ਆਓ ਬਈ ਇਨਫਲੂਐਂਸਰੋ, ਜਿਹੜੇ ਕਹਿੰਦੇ ਆ ਫਿਟਨੈਸ ਕਾ ਇਹ ਉਹ ਫਲਾਨਾ ਢਮਕਾਣਾ, ਐਸੇ ਕਰ ਲੋ, ਟੇਢੇ ਹੋ ਜਾਓ, ਵਿੰਗੇ ਹੋ ਜਾਓ, ਆਓ ਤੁਹਾਨੂੰ ਲਵਾਈਏ ਸੈਸ਼ਨ।
ਪਾਓ ਹੱਥ ਫਿਰ।
ਕਰੀਏ ਤੁਹਾਡੇ ਅੰਗ ਪੈਰ ਸਿੱਧੇ ਤੁਹਾਡੇ।
ਇੱਕ ਟੱਕ ਮਾਰ ਕੇ ਦਿਖਾ ਮਾੜਾ ਇੱਧਰ ਦਿਖਾ, ਇੱਕ ਟੱਕ ਮਾਰ ਨੂੰ ਖੱਚ। ਓ ਬੱਲੇ, ਬੜਾ ਭੈੜਾ ਕੰਮ ਹੈ ਯਾਰ, ਗਾਜਰ ਵਾਂਗੂ ਬਹਿ ਜਾਣਾ ਖੱਚ ਹੈ।
ਕੁਆਂਟਲ ਮਿੱਟੀ ਚੱਕ ਲੈਂਦਾ ਨਾਲ ਹੀ।
ਬਹੁਤ ਦੇਖ ਤਾਂ, ਇਹ ਆਪਣੇ ਕੋਲੇ ਨਾ ਜੋਖਣ ਵਾਲਾ ਕੰਡਾ ਨਹੀਂ ਹੈ। ਜੇ ਇਹਨੂੰ ਕਿਤੇ ਜੋਖਣਾ ਹੋਵੇ ਨਾ, ਮਿੱਟੀ ਦਾ ਭਰ ਕੇ ਤੇ ਕਹੇ ਦਾ ਵਜਨ ਕਰਨਾ ਹੋਵੇ, ਮੇਰੇ ਹਿਸਾਬ ਨਾਲ ਇਹ ਜਾਂਦਾ ਹੋਊਗਾ 70-75 ਕਿਲੋ ਤੱਕ ਆਰਾਮ ਨਾਲ। ਕੱਲੇ ਕਹੇ ਦਾ ਵਜਨ ਬਹੁਤ ਆ ਨਾ।
30-40 ਕਿਲੋ ਮਿੱਟੀ ਚੱਕ ਲੈਂਦਾ ਨਾਲ ਹੀ।
ਹਾਂ,
ਹਾਂਜੀ ਬਾਈ ਜੀ, ਦਿਓ ਕੋਈ ਗਿੱਦੜ ਸਿੰਘੀ, ਕਰੋ ਕਾਇਮ ਸਾਨੂੰ ਵੀ ਥੋੜਾ ਬਹੁਤਾ।
ਵਾਰਮ ਅਪ ਹੋ ਗਏ।
ਹਾਂ,
ਇਹ ਜਿਹੜੀ ਚੀਜ਼ ਹੈ ਨਾ, ਇਹ ਕੱਲ ਮੈਂ ਮੁੰਡੇ ਨੂੰ ਵੀ ਛਕਾਈ ਸੀ, ਮੈਂ ਤਾਂ ਛਕ ਹੀ ਰਿਹਾਗਾ, ਤੁਹਾਨੂੰ ਵੀ ਛਕਾਉਣਾ।
ਵਧੀਆ ਚੀਜ਼ ਆ। ਮਾਸ ਗੇਨਰ ਆ।
ਵਰਕਆਊਟ ਟਾਈਮ ਤੇ ਪੂਰਾ ਬਰੋਲਾ ਠਾ ਦਿੰਦਾ। ਇਹ ਲੈ ਕੇ ਜ਼ੋਰ ਮਾਰਨ ਦਾ ਜਿਹੜਾ ਸਵਾਦ ਆਉਂਦਾ ਨਾ, ਬਾਕੀ ਮੈਂ ਤੈਨੂੰ ਹਾਲੇ ਨਹੀਂ ਦੱਸਾਂਗਾ, ਆਪ ਹੀ ਪਤਾ ਲੱਗੂਗਾ ਤੈਨੂੰ।
ਪੂਰੀ ਚਿਪਕ ਜਾਂਦੀ ਹੈ ਨਾ। ਡੇਗੀ ਡੇਗੀ ਬਾਹਰ।
ਬਾਹਰ ਨਹੀਂ ਨਿਕਲਣ ਦਿੰਦੇ। ਸਿਆਉਣਾ ਹੈ ਸਿਆਉਣਾ, ਚੱਕ ਜੋਦੇ। ਹਾਂ, ਵੈਰੀ ਗੁੱਡ। ਆ ਲੈ, ਹਾਂ ਲੈ ਲੈ, ਕੋਈ ਨੀ ਚੱਕ ਲੈਂਦਾ।
ਚੱਕੋ ਚੱਕੋ ਚੱਕੋ।
ਖਾਂਦਾ ਸ਼ਾਹੀ ਭਸਮ।
ਇਹ ਆ ਭਸਮ।
ਉਹ ਜਿਹੜਾ ਉਹ 5-7 ਹਜ਼ਾਰ 10,000 ਚ ਬਣਾਈ ਜਾਂਦੇ, ਉਹ ਤਾਂ ਕੂੜਾ ਹੀ ਹੈ। ਉਹ ਖਾ ਕੇ ਕਿੱਥੇ ਜ਼ੋਰ ਪੈਂਦਾ? ਜਿਹੜਾ ਕੋਈ ਵੀ ਬੰਦਾ ਜਿਹੜਾ ਇਹ ਕਵੇ ਮੇਰਾ ਉਹ ਵਾਲੀ ਪਾਸੋਂ ਖਾ ਕੇ ਜ਼ੋਰ ਪੈ ਗਿਆ, ਉਹਨੂੰ ਕਹੇ ਜ਼ੋਰ ਕਰ ਲੈ, ਜਿਹੜੀ ਚੰਗੀ ਭਸਮ ਆ ਨਾ, ਦੇਖੋ ਸਾਡੇ ਲੋਕ ਨਾ ਬਹੁਤ ਜਲਦੀ ਸੁਣ ਸੁਣਾ ਕੇ ਭੇਡ ਚਾਲ ਦਾ ਹਿੱਸਾ ਬਹੁਤ ਜਲਦੀ ਬਣ ਜਾਂਦੇ। ਜਿਵੇਂ ਮਾਰਕ ਟਵੈਨ ਨੇ ਕਿਹਾ ਸੀ ਵੀ ਸਾਡੇ ਲੋਕਾਂ ਨੂੰ ਸਮਝਾਉਣਾ ਵੀ ਤੁਹਾਨੂੰ ਮੂਰਖ ਬਣਾਇਆ ਜਾ ਰਿਹਾ ਬਹੁਤ ਔਖਾ ਹੈ, ਜਦ ਕਿ ਮੂਰਖ ਬਣਾ ਕੇ ਲੁੱਟਣਾ ਬਹੁਤ ਸੌਖਾ ਹੈ। ਜਿਹੜੀ ਸਹੀ ਭਸਮ ਆ ਨਾ, ਹੀਰਾ ਭਸਮ, ਸੋਨਾ, ਚਾਂਦੀ, ਠੀਕ ਹੈ, ਹੋਰ ਸਿਸਟਮ ਆ ਜਿਵੇਂ ਇਹਦੇ 'ਚ ਕੀੜਾ ਜੜੀ ਹੈ, ਠੀਕ ਹੈ, ਤੇ ਗੋਲਡ, ਬਲੈਕ, ਗ੍ਰੀਨ, ਠੀਕ ਹੈ।
ਇਹ ਦਿਖਾਓ ਕਿੰਨੇ ਦੀ।
ਆਹ ਦੇਖ ਕੀਮਤ ਇਹਦੀ,
ਤੇ ਬਾਈ ਇਹਦਾ ਪ੍ਰਾਈਸ ਦਿਖਾ ਦਿਓ ਮਾੜਾ ਜਿਹਾ ਲੋਕਾਂ ਨੂੰ,
ਪ੍ਰਾਈਸ ਤਾਂ ਇਹਦਾ ਫਿਰ
3,50,000।
ਜਿਹੜੀ ਅਸਲੀ ਚੀਜ਼ ਹੁੰਦੀ ਹੈ।
ਪਰੇ ਹੀ ਹੈ ਕੰਮ। ਤੇ ਜਿਹੜੀ ਅਸਲੀ ਭਸਮ ਆ ਨਾ, ਉਹ ਬਹੁਤ ਕੋਸਟਲੀ ਤਿਆਰ ਹੁੰਦੀਆਂ ਔਰ ਉਹਨਾਂ ਦੇ ਰਿਜ਼ਲਟ ਵੀ ਹੈ। ਤੇ ਫਿਰ ਐਵੇਂ ਥੋੜੀ ਥਾਪੀ ਮਾਰ ਕੇ ਕਹਿੰਦੇ ਆ ਵੀ ਬਾਹਲਾ ਦੂਰ ਨਹੀਂ, ਇੱਕ ਸੈਸ਼ਨ ਇੱਕ ਪੂਰਾ ਕਰ ਦੋ,
ਬਸ।
ਬਾਕੀ ਆਪ ਹੀ ਸਿਆਣੇ। ਔਰ ਇੱਕ ਚੀਜ਼ ਹੋਰ ਦੱਸ ਦਿਆਂ ਜਿਹੜੀ ਸਭ ਤੋਂ ਮੇਨ ਸੁਣਨ ਵਾਲੀ ਹੈ ਵੀ ਇਹ ਜਿਹੜਾ ਆਪਾਂ
ਤੇ ਬਾਈ ਨੇ ਚਿੰਗਮ ਸੁੱਟੀ ਹੈ, ਕਿਤੇ ਐ ਨਾ ਸਮਝ ਲਿਓ ਕਿਤੇ ਕੋਲ ਲਿਪ ਹੈ।
ਉਹ ਦਿਖਾ ਦੇ।
ਕਈਆਂ ਨੂੰ ਵਹਿਮ ਵੀ ਹੋ ਜਾਂਦਾ ਵੀ ਹਾਂ ਉਹ ਕੋਲ ਲਿਪ ਆ ਕੁਛ। ਬਾਈ ਇਹ ਜਨਤਾ ਨੂੰ ਬਹੁਤ, ਜਨਤਾ ਬਹੁਤ ਸ਼ੈਤਾਨ ਹੈ,
ਜਨਤਾ ਮੌਕਾ ਲੱਭਦੀ।
ਹਾਂ, ਤੇ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਵੀ ਜਿਹੜਾ ਆਪਾਂ ਫਿਟਨੈਸ ਦਾ ਹਨਾ ਜਾਂ ਲੈਗ ਵਰਕਆਊਟ ਸੈਸ਼ਨ ਦਾ ਚੈਲੰਜ ਪਾਉਣੇ ਆ ਨਾ, ਉਹ ਕੋਈ ਇਹ ਨਹੀਂ ਹੈ ਵੀ ਹੰਕਾਰ ਭਾਵਨਾ ਨਾਲ ਪਾਉਂਦੇ ਆ।
ਨੈਗੇਟਿਵਿਟੀ ਬਹੁਤ ਛੇਤੀ ਫੜ ਲੈਂਦੀ ਹੈ।
ਇੱਕ ਮਾਂ ਨੇ ਧੀਂਗ ਤੋਂ ਧੀਂਗ ਦੂਜੀ ਮਾਂ ਨੇ ਪੁੱਤ ਜੰਮਿਆ, ਸ਼ੇਰ ਦੇ ਉੱਤੇ ਸਵਾ ਸ਼ੇਰ ਹੈ, ਇੱਕ ਘੈਂਟ ਬੰਦੇ ਉੱਤੇ ਦੂਜਾ ਘੈਂਟ ਪਿਆ ਹੈਗਾ। ਇਹ ਜਿਹੜਾ ਚੈਲੰਜ ਪਾਉਣ ਦਾ ਆਪਣਾ ਮੋਟਿਵ ਹੁੰਦਾ, ਇਹ ਸਿਰਫ ਇੰਨਾ ਹੁੰਦਾ ਹੈਗਾ ਵੀ ਆਪਦਿਆਂ ਨੂੰ, ਆਪਦੇ ਭਰਾਵਾਂ ਨੂੰ ਹਨਾ, ਆਪਦੇ ਨਾਲਦਿਆਂ ਨੂੰ ਵੰਗਾਰ ਕੇ ਆਪਦੇ ਨਾਲ ਵਰਕਆਊਟ ਲਵਾਉਣਾ। ਕਿਉਂਕਿ ਜਦੋਂ ਕੋਈ ਬੰਦਾ ਚੈਲੰਜ ਦਾ ਨਾਂ ਸੁਣ ਕੇ ਆਊਗਾ, ਵਰਕਆਊਟ ਲਾਊਗਾ, ਠੀਕ ਹੈ, ਤਾਂ ਇਕੱਲਾ ਇਹ ਥੋੜ੍ਹੀ ਵੀ ਵਰਕਆਊਟ ਹੀ ਹੋਊਗਾ, ਗੱਲਾਂ ਬਾਤਾਂ ਦੀ ਸਾਂਝ ਪਾਵਾਂਗੇ। ਐਕਚੁਅਲੀ ਆਪਾਂ ਐਵੇਂ ਦੇ ਬੰਦਿਆਂ ਦੀ ਤਲਾਸ਼ ਕਰ ਰਹੇ ਹਾਂ ਜੋ ਇੱਕ ਰਲ ਕੇ ਆਪਾਂ ਟੀਮ ਬਣ ਸਕੀਏ। ਔਰ ਸੁਸਾਇਟੀ ਦੇ ਵਿੱਚ ਜੋ ਕੁਝ ਚੱਲ ਰਿਹਾ ਅੱਜ ਕੱਲ੍ਹ, ਨਸ਼ਾ ਪੱਤਾ ਇਹ ਵੋ, ਉਹਨਾਂ ਸਾਰਿਆਂ ਦਾ ਤੋੜ ਜਿਹੜਾ ਪਿਆ ਹੈਗਾ ਉਹ ਦੋ ਹੀ ਚੀਜ਼ਾਂ 'ਚ ਪਿਆ, ਚੰਗੇ ਖਿਡਾਰੀ ਤੇ ਚੰਗੇ ਲਿਖਾਰੀ। ਸਾਨੂੰ ਸੋਚਣ ਦਾ ਢੰਗ ਬਦਲਣਾ ਪੈਣਾ। ਜਦੋਂ ਸਾਡਾ ਆਵਾਮ ਪੜ੍ਹ ਲਿਖ ਗਿਆ, ਚੰਗੇ ਖਿਡਾਰੀ ਲਿਖਾਰੀ ਪੈਦਾ ਹੋਏ, ਫਿਰ ਇਹ ਚੀਜ਼ਾਂ ਆਪ ਹੀ ਆਟੋਮੈਟਿਕਲੀ ਖਤਮ ਹੋ ਜਾਣਗੀਆਂ। ਸੋ ਇਹਦੇ ਪਿੱਛੇ ਨਾ ਇੱਕ ਸੋਚ ਹੈ ਬਹੁਤ ਡੂੰਘੀ। ਇਹ ਕੋਈ ਇਹ ਥੋੜ੍ਹੀ ਹੈ ਵੀ ਚੈਲੰਜ ਪਾਤਾ ਜੀ ਹਾਂ ਅਸੀਂ ਬਹੁਤ ਘੈਂਟ। ਤੇ ਦੂਜਾ ਜਿਹੜੀ ਗੱਲ ਆ ਉਹ ਇਹ ਹੈ ਵੀ ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਗੰਜੇ ਕੰਘੀਆਂ ਵੇਚੀ ਜਾਂਦੇ ਆ ਤੇ ਅੰਨੇ ਐਨਕਾਂ ਵੇਚੀ ਜਾਂਦੇ ਆ, ਵੀ ਜਿਹੜੀ ਚੀਜ਼ ਕੋਲੇ ਆ ਉਹੀ ਪ੍ਰਮੋਟ ਕਰੋ। ਆਪਣੇ ਕੋਲੇ ਜ਼ੋਰ ਹੈ, ਆਪਾਂ ਜ਼ੋਰ ਪ੍ਰਮੋਟ ਕਰਦੇ ਆ। ਜਿਹੜੇ ਕਹਿੰਦੇ ਨਾ ਐਂ ਕਰਕੇ ਐਂ ਫਿਟਨੈਸ ਹੋ ਜੂ ਤੇ ਆਹ ਹੋ ਜੂ, ਜ਼ੋਰ ਪੈ ਜੂ, ਮੇਰਾ ਇੱਕ ਹੀ ਸਵਾਲ ਹੈ ਕਿ ਉਹਨਾਂ 'ਚ ਜ਼ੋਰ ਹੈਗਾ? ਤੇ ਜੇ ਉਹਨਾਂ 'ਚ ਜ਼ੋਰ ਹੈਗਾ ਤੇ ਆਓ ਫਿਰ ਲਾ ਕੇ ਮੀਟਰ ਕਰਦੇ ਆ ਚੈੱਕ। ਇਹ ਚੀਜ਼ ਹੈਗੀ। ਆਪਾਂ ਆਪਣਾ ਜਿਹੜਾ ਫੰਡਾ ਹੈਗਾ ਐਂਡ ਆਫ ਦਾ ਡੇ, 100 ਹੱਥ ਰੱਸਾ ਸਿਰੇ ਤੇ ਖੰਡ, ਉਹ ਹੈ ਮੋਟੀਵੇਸ਼ਨ ਦੇਣਾ, ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ। ਚਲੋ ਵੀ ਯੋਧਿਓ, ਹੁਣ ਮੈਂ ਵੀ ਛਕ ਲਾਂ ਤੇ ਉਦੋਂ ਬਾਅਦ ਇਹਨਾਂ ਨੂੰ ਇਹ ਸਹੀ ਹੋਣਾ।
ਹੂੰ।
ਲੱਗਦਾ ਕੱਲ ਨੂੰ ਭੈਣ ਚੋ
ਪਾ ਲੈ ਵੇਟ ਚ।
ਜਵਾਬ ਦੇਹੀ ਹੈ। ਚੱਲ ਰਾਜਵੀਰ, ਆ ਜਾ ਬਈ, ਚੱਲ ਬਈ ਉਹਦੇ।
ਜੈ ਬਾਬਾ ਦੀਪ ਸਿੰਘ।
12 12 ਗੇੜੇ ਮਾਰ, 12 ਗੇੜੇ ਮਾਰ ਯੋਧਿਆ, 12 ਗੇੜੇ ਮਾਰ, ਖੜਾ ਮੈਂ ਤੇਰੇ ਨਾਲ। ਕੋਚ ਦਾ ਜਿਹੜਾ ਸਹੀ ਰੋਲ ਹੁੰਦਾ ਨਾ ਰਾਜਵੀਰ, ਉਹ ਦਿਸ਼ਾ ਦਿਖਾਉਣਾ ਤਾਂ ਚਲੋ ਆਪਾਂ ਹੈ ਹੀ ਹੈ, ਹਨਾ, ਇਹ ਤਾਂ ਇੱਕ ਦੁਨਿਆਵੀ ਪੱਖ ਆ ਗਿਆ। ਪਰ ਜਿਹੜਾ ਅੰਦਰੂਨੀ, ਜਿਹੜਾ ਮੈਂ ਇਸ ਚੀਜ਼ ਨੂੰ ਸਮਝ ਪਾਇਆ ਵੀ ਜਿਹੜਾ ਇੱਕ ਵਧੀਆ ਕੋਚ ਹੁੰਦਾ, ਉਹ ਅੰਦਰੋਂ ਵਾਈਬਸ ਉਵੇਂ ਦੀਆਂ ਦਿੰਦਾ ਹੈ ਵੀ ਜਿਵੇਂ ਤੇਰਾ ਇਹ ਜ਼ੋਰ ਲੱਗ ਰਿਹਾ ਨਾ, ਇਹਦੇ ਨਾਲ ਮੇਰੀਆਂ ਵੀ ਫੀਲਿੰਗਸ, ਵਾਈਬਸ ਅਟੈਚ ਹੋ ਗਈਆਂ ਤੇ ਆਪਾਂ ਮਿਲ ਕੇ ਵਰਕ ਕਰ ਰਹੇ ਹਾਂ। ਇਹ ਮੇਹਨਤ ਆਪਾਂ ਕੁਝ ਬਣਨ ਲਈ, ਕੁਝ ਕਰਨ ਲਈ, ਜ਼ਿੰਦਗੀ 'ਚ ਕਿਸੇ ਮਕਾਮ ਤੇ ਜਾ ਕੇ ਜਿਹੜਾ ਠੱਡਾ ਗੱਡਣ ਲਈ ਜ਼ੋਰ ਮਾਰ ਰਹੇ ਹਾਂ, ਤਾਂ ਫਿਰ ਬੰਦਾ ਬੈਟਰ ਪਰਫਾਰਮੈਂਸ ਦੇ ਪਾਉਂਦਾ। ਹੁਣ ਜਿਵੇਂ ਤੂੰ ਮੰਨ ਲਾ ਤੂੰ 10 ਗੇੜਿਆਂ ਤੇ ਬਹਿ ਗਿਆ, ਉੱਥੋਂ ਲਲਕਰਾ ਵੱਜਣਾ, ਫਿਰ ਉਹ ਜ਼ੋਰ ਕੱਲਾ ਤੇਰਾ ਨਹੀਂ, ਮੇਰਾ ਵੀ ਬਰਾਬਰ ਲੱਗਣਾ। ਹੁਣ ਤੇਰੇ ਗੇੜੇ ਕਿੰਨੇ ਹੋ ਗਏ?
10।
10 ਹੋ ਗਏ। ਚੱਲ ਫਿਰ, ਬਹੁਤ ਈਜ਼ੀ ਜਾ ਰਿਹਾ। 11, ਵੈਰੀ ਗੁੱਡ। ਚੱਲ 12, ਵੈਰੀ ਗੁੱਡ। ਚੱਲ ਚੱਲ।
ਹੋਰ?
ਤਿੰਨ ਹੋਰ, ਸੱਤ ਹੋਰ, 20 ਪੂਰੇ ਕਰ। 6 ਰਹਿ ਗਏ। ਇਹੀ ਤਾਂ ਨਿਚੋੜ ਹੈ। ਵਾਹ ਬਈ ਵਾਹ ਯੋਧਿਆ। ਪੰਜ ਰਹਿ ਗਏ, ਪੰਜ। ਕਾਇਮ ਹੋ ਕੇ, ਕਾਇਮ ਹੋ ਕੇ। ਚਾਰ ਰਹਿ ਗਏ। ਜਿੱਥੋਂ ਸਰੀਰ ਕਹਦੇ ਨਾ ਵੀ ਛੱਡ ਦੇ, ਉੱਥੋਂ ਜਿਹੜਾ ਬੰਦਾ ਪੱਟ ਕੇ ਲੈ ਕੇ ਜਾਂਦਾ, ਉਹ ਬਣਦਾ ਫਿਰ ਚੈਂਪੀਅਨ। ਤਿੰਨ ਰਹਿ ਗਏ, ਤਿੰਨ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਦੋ ਰਹਿ ਗਏ, ਦੋ। ਕਾਇਮ ਹੋ, ਕਾਇਮ ਹੋ, ਕਾਇਮ ਹੋ, ਕਾਇਮ ਹੋ। ਸ਼ਾਬਾਸ਼। ਇੱਕ ਰਹਿ ਗਿਆ, ਇੱਕ ਰਹਿ ਗਿਆ, ਇੱਕ ਰਹਿ ਗਿਆ। ਸਲੋ ਨੀਚੇ ਆ, ਚੱਲ ਚੜਾ, ਚੱਲ ਚੜਾ। ਆ ਸਲੋ ਨੀਚੇ ਆਈ। ਹੁਣ ਧਰੀ ਨਾ, ਧਰੀ ਨਾ। ਇੱਕ ਚੜ੍ਹਦੀ ਕਲਾ ਵਾਲਾ ਲਾਵਾਂਗੇ, ਚੜ੍ਹਦੀ ਕਲਾ ਵਾਲਾ ਤੇਰਾ ਕੌਨਫੀਡੈਂਸ ਵਧਾਊਗਾ ਉਹ। ਇਹ 20 ਕਹੇ, ਮੈਂ 21 ਲਾਈ। ਚੱਲ ਬਈ, ਵੈਰੀ ਗੁੱਡ, ਵੈਰੀ ਗੁੱਡ। ਇਹ ਭਗਤੀ ਹੈ, ਭਗਤੀ। ਭਗਤੀ ਤਾਂ ਜਿੰਨੀ ਕਰ ਲੋ ਉਨੀ ਥੋੜੀ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਆਰਾਮ ਨਾਲ ਰੱਖੀ ਇਹ ਆ। ਵੈਰੀ ਗੁੱਡ, ਬਹੁਤ।
ਪਹਿਲੀ ਐਕਸਰਸਾਈਜ਼ ਪਾਉਣੀ ਸੀ, ਦੂਜੀ।
ਦੂਜੀ ਆ ਟਾਇਰ, ਟਾਇਰ ਪਾ ਕੇ ਦੇਵਾਂਗੇ 10 ਗੇੜੇ।
ਟਾਇਰ ਪਾ ਕੇ 10 ਗੇੜੇ ਤੇ ਪੌਣੀ ਦੇ 25 ਗੇੜੇ, ਅਪ ਡਾਊਨ ਇੱਕ ਤੇ ਪੂਰੇ 25 ਗੇੜੇ, 25 ਦੂਣੀ 50 ਹੋ ਗਏ। ਤੇ ਉਹ ਤੋਂ ਬਾਅਦ 10 ਗੇੜੇ ਟਾਇਰ ਦੇ, ਉਹ ਤੋਂ ਬਾਅਦ ਜਿਹੜੀ ਐਕਸਰਸਾਈਜ਼ ਹੋਊਗੀ ਉਹ ਤੁਹਾਨੂੰ ਦੱਸ ਦਾਂਗੇ।
ਚੱਲ ਵੀ ਚੱਲ ਚੱਲ ਚੱਲ, ਜਾਣ ਜੋਗਿਆ। ਆਪਣੇ ਪਿੰਡਾਂ 'ਚ ਕਹਾਵਤ ਹੈਗੀ ਤਾਂ ਹੈ ਵੀ ਆਪਦੇ ਮੱਚੇ ਬਿਨਾਂ ਸਵਰਗ ਨਹੀਂ ਦਿਖਦਾ। ਹੁਣ ਜੇ ਮੈਨੂੰ ਕਿਵੇਂ ਫੀਲਿੰਗ ਪਤਾ ਲੱਗੂਗੀ ਵੀ 20 ਗੇੜੇ ਭੌਣੀ ਦੇ ਮਾਰ ਕੇ ਜਦੋਂ 21ਵਾਂ ਘਸਾਕੇ ਨਾਲ ਚੜਾਉਣਾ, ਉਦੋਂ ਫਿਰ ਜ਼ੋਰ ਚਾਹੀਦਾ ਹੈ, ਜੁਰਤ ਚਾਹੀਦੀ ਹੈ ਕਿ ਦੋਨੋਂ ਚਾਹੀਦੇ ਆ? ਸੀਟੇ ਵਾਲਾ ਕੁਝ ਨਹੀਂ ਹੈ, ਆਪ ਨਾਲ ਲੱਗ ਕੇ ਫਿਰ ਉੱਥੇ ਮਾਹੌਲ ਬਣਦਾ, ਫਿਰ ਅਗਲਾ ਚੱਕ ਲੋ ਧਰ ਲੋ। ਨਾ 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 ਨਾ, 200 ਕਿਲੋ ਦੀ ਤਾਂ ਲੋੜ ਹੀ ਨਹੀਂ, 50 ਕਿਲੋ ਨਾਲ ਹੀ ਕਰ ਲੂੰਗਾ ਲੋਡ ਮੈਂ।
25 25 ਵਾਲੀ ਪਲੇਟਾਂ ਰੋਜ਼ 50 100 ਕਿਲੋ
200 ਕਿਲੋ ਦੀ ਕੀ ਲੋੜ ਹੈ?
ਇਹਦਾ ਰੱਖ ਕੇ ਮੋਢਿਆਂ ਤੇ ਕਹਿੰਦਾ ਲਾ 100 ਬੈਠ ਕੇ।
ਲਾ 100 ਬੈਠ ਕੇ ਤੇ ਜਿੱਥੇ ਗਰਾਰੀ ਪਤਾ ਕਿੱਥੇ ਅੜਦੀ ਹੈ। ਹੁਣ weight lifting ਵਾਲਾ ਬੰਦਾ 350 ਕਿਲੋ ਵੀ ਸਕੁਆਟ ਮਾਰ ਦਿੰਦਾ, 400 ਵੀ ਮਾਰਨ ਵਾਲੇ ਪਏ ਆ, ਠੀਕ ਹੈ। ਫਿਰ ਰੈਪੀਟੀਸ਼ਨ ਲਾਉਣ ਵਾਲਾ ਬੰਦਾ ਜਿਹੜਾ ਸਪ੍ਰਿੰਟਰ ਹੈ ਕੋਈ ਜਾਂ ਐਥਲੈਟਿਕ ਦਾ, ਉਹ ਸਾਲਾ ਖਾਲੀ ਬੈਠ ਕੇ ਵੀ 10,000 ਲਾ ਦੂ। ਗਰਾਰੀ ਤਾਂ ਉੱਥੇ ਅੜਦੀ ਹੈ ਵੀ ਪਹਿਲਾਂ ਤਾਂ ਖਾਲੀ ਬੈਠਕਾਂ 5-6 ਹਜ਼ਾਰ ਤੇ ਫਿਰ ਉਦੋਂ ਬਾਅਦ ਚ ਵਜਨ ਪਾ ਕੇ ਜਿਹੜਾ ਰੋਕ ਕੇ ਚੱਕਣਾ ਨਾ, ਹਾਂ, ਉੱਥੇ ਫਿਰ ਜਦੋਂ
ਦੋਨੋਂ ਕੈਟਾਗਰੀ। ਔਰ ਰੋਕ ਕੇ ਚੱਕਣ ਵਾਲਾ ਤੇ ਬਹੁਤ ਔਖਾ ਕੰਮ ਐ ਬਹਿ ਕੇ ਜਦੋਂ
ਬੰਦਾ ਐ ਬਹਿ ਜਾਂਦਾ ਵਜਨ ਲੈ ਕੇ ਤੇ ਜਦੋਂ ਐ ਉੱਠਦਾ ਨਾ ਐ ਹੋਲਡ ਕਰਕੇ, ਫਿਰ ਉਹਨੂੰ ਧਰਤੀ ਵਸਾਰ ਵਰਗੀ ਦਿਖਦੀ ਐ।
ਹੋਲਡ ਕਰਕੇ ਸੈੱਟ, ਹਾਂ,
ਜਿਹਦੀ ਪ੍ਰੈਕਟਿਸ ਲੱਗੀ ਵੀ ਉਹੀ ਲਾਉਂਦਾ। ਤੇ ਇੱਕ ਬੰਦੇ ਕੋਲੇ ਵਧੀਆ ਜੀ ਹੋਵੇ ਕਿਤੇ ਹੈਕ ਮਸ਼ੀਨ, ਹੈਕ ਸਕੁਆਟ, ਆਏ ਹਾਏ ਹਾਏ, ਜਿਹੜੀ ਪਾਵਰ ਜ਼ੋਨ ਚ ਆਪਣੇ ਕੋਲੇ ਸੀ
ਡੈੱਡ ਮਸ਼ੀਨ।
ਉਹ ਉਹਦਾ।
17।
ਹਾਂ ਚੱਲ ਵੀ 18ਵਾਂ ਪਾਣੀ ਮੰਗਦਾ ਹੈਗਾ, ਅਖੇ ਹੱਥ ਗਿੱਲਾ ਕਰ ਲਵਾਂ, ਸਲਿੱਪ ਹੁੰਦਾ। ਉੱਥੇ ਅਗਲਾ ਪਾ ਕੇ ਕੌਡੀ ਤੈਨੂੰ ਐ ਥੋੜੀ ਕਹੂਗਾ ਵੀ ਜਾ ਭੱਜ ਕੇ ਪਾਣੀ ਨਾਲ ਹੱਥ ਗਿੱਲਾ ਕਰਿਆ ਫਿਰ ਜਾ ਫਲਾ ਲਈ। ਉੱਥੇ ਤਾਂ ਅਗਲਾ ਕਹੂਗਾ ਵੀ ਆ ਜਾਨਾ, ਜੇ ਖਾਧੀ ਏ ਖੁਰਾਕ ਹੈਗਾ ਦਮ ਵਿੱਚ ਪ੍ਰਾਹੁਣਾ ਤਾਂ ਰੋਕ ਲੈ। ਉੱਥੇ ਨਹੀਂ ਅਗਲੇ ਨੇ ਕਹਿਣ ਦੇਣਾ ਮੇਰਾ ਹੱਥ ਗਿੱਲਾ ਕਰ ਲੈ, ਸੁੱਕਾ ਕਰ ਲੈ। ਉੱਥੇ ਤਾਂ ਫਿਰ ਜਿਹੜਾ ਭੱਠੀ 'ਚ ਝੋਕਿਆ ਲਾ ਲਾ ਕੇ ਪੜਿਆ ਹੋਇਆ ਨਾ, ਕੜਿਆ ਹੋਇਆ ਪੂਰਾ, ਉਹ ਢੇਰੀਆਂ ਤੇ ਲੈ ਆ ਕੇ ਸਿੱਟੂ। ਕਿੰਨੇ ਹੋ ਗਏ?
ਬਾਈ ਬੁਈ ਹੋ ਗਏ।
ਪੰਜ ਲਾਵਾਂਗੇ ਹੁਣ। ਚੱਲ ਬਈ, ਕਹਾਣੀ ਜ਼ੋਰ ਦੀ ਖਤਮ, ਜੁਰਤ ਨਾਲ ਹੀ ਲੱਗਣਗੇ ਹੁਣ। ਚੜਾ ਚੜਾ, ਚਾਰ। ਥੱਲੇ ਆਉਂਦਾ ਰੱਸਾ ਢਿੱਲਾ ਨਾ ਛੱਡ, ਜ਼ੋਰ ਨਾਲ ਹੀ ਆ ਥੱਲੇ। ਤਿੰਨ ਰਹਿ ਗਏ, ਤਿੰਨ ਰਹਿ ਗਏ, ਤਿੰਨ ਰਹਿ ਗਏ।
ਸ਼ਾਬਾਸ਼ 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 ਯੋਧਿਆ। ਦੋ ਰਹਿ ਗਏ, ਦੋ। ਤੇਰੇ ਹੱਥ ਦਾ ਗ੍ਰਿਪ ਨਾ ਮੁਰਚਾ ਜਦੋਂ ਤੂੰ ਫੜੇ, ਅਗਲੇ ਨੂੰ ਐ ਲੱਗੇ ਵੀ ਇਹ ਤਾਂ ਉਹ ਕਾਰੀਗਰਾਂ ਦੇ ਨਹੀਂ, ਉਹ ਟੇਬਲ ਤੇ ਕਸਿਆ ਕਸਣ ਜਿਹੀ ਵਾਲੀ ਮਸ਼ੀਨ ਜਿਹੀ ਲੱਗੀ ਹੁੰਦੀ, ਉਹਦੇ ਚ ਆ ਗਿਆ। ਕਿਸੇ ਦਾ ਹੱਥ ਨਹੀਂ ਹੈ ਲੋਹੇ ਦੇ, ਉਹ ਚ ਆ ਗਿਆ ਬਰਮੇ ਚ। ਚੱਲ, ਵੈਰੀ ਗੁੱਡ, ਵੈਰੀ ਗੁੱਡ। ਹੌਲੀ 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 ਹੌਲੀ, ਛੋਟੇ ਛੋਟੇ ਗ੍ਰਿਪ ਨਾਲ, ਛੋਟੇ ਛੋਟੇ ਗ੍ਰਿਪ ਨਾਲ। ਲੈ ਚੜ੍ਹਦੀ ਕਲਾ ਲਾ, ਚੜਾ ਦੇ ਹੁਣ ਤਾਂ। ਹਾਂ, ਚੜ੍ਹਦੀ ਕਲਾ ਲਾ। ਹਾਂ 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 ਹਾਂ, ਚੱਲ ਚੱਲ ਚੱਲ, ਸ਼ਾਬਾਸ਼। ਹੁਣ ਆਰਾਮ ਨਾਲ ਤਾਰ ਦੀ। ਤੇ ਤੇਰੇ ਹੱਥ ਦੇਖਾਂਗੇ, ਤੇਰੇ ਮਹਿੰਦੀ ਵਾਲੇ ਹੱਥ। ਵੈਰੀ ਗੁੱਡ, ਸ਼ਾਬਾਸ਼, ਬਹੁਤ ਵਧੀਆ। ਐ ਸਵਾਦ ਬਾਹਾਂ ਭਰਦੀਆਂ। ਆ ਦੇਖ ਹੱਥ ਦੇਖ ਮੁੰਡੇ ਦੇ, ਛੱਲੇ ਗਏ ਪੂਰੇ ਪੂਰੇ। ਦਿਖਾ ਚੰਗੀ ਤਰ੍ਹਾਂ। ਇਹ ਮਾਰਦੀ ਆ ਨਾ ਲਾਲੀ ਧਰਦੀ। ਇੱਥੋਂ ਸਟਾਰਟ ਕਰਾਂਗੇ, ਇਹ ਪਹਿਲਾ ਹੈਗਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
25 ਗੇੜਾਂ ਦਾ ਸਫ਼ਰ ਲੰਬਾ ਹੀ, ਮੱਠੀ ਮੱਠੀ ਚੱਲਣ ਦੇ ਗੱਡੀ।
ਲਾਊਗਾ ਲਾਊਗਾ, ਟੱਠਾ ਗਾ ਟੱਠਾ। ਕਿੰਨੇ ਹੋ ਗਏ?
5।
ਸ਼ਾਬਾਸ਼।
ਇਹਦਾ ਜੀਟਰ ਹੈ ਜੀਟਰ, ਫੱਟ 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 ਕਰਦਾ ਚੜ ਜੂ।
ਹਾਂ, ਛੇਵੇਂ ਰਾਉਂਡ ਤੇ ਆ ਗਿਆ।
ਇਹ ਤਾਂ ਮੈਂ ਭੈਣ ਤੈਨੂੰ ਟਪਾ ਦੂੰ ਸਫੈਦੇ ਦੇ ਉੱਪਰ ਨੂੰ।
ਚੱਲ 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 ਚੱਲ, 6 ਹੋ ਗਏ, 6 ਹੋ ਗਏ, ਬਹੁਤ ਤਗੜਾ। ਚੱਲ ਵੀ ਸੱਤਵਾਂ, ਬਾਹਰ ਮਾਪੀ ਹੋ ਰਿਹਾ। ਚੱਲ ਚੱਲ, ਸ਼ਾਬਾਸ਼। ਚੱਲ ਅੱਠਵੇਂ ਤੇ ਚੱਲ ਵੀ। ਹੁਣ ਕੱਟ ਕੇ ਨਾ 17ਵੇਂ ਤੇ ਸ਼ੁਰੂ ਕਰੀ, ਕੱਟ ਦੇ, ਨਹੀਂ ਮੈਮਰੀ ਭਰ। ਚੱਲ ਵੀ ਚੱਲ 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 ਟੱਠਿਆ। ਹਾਂ, ਦੇ 25 30 ਗੇੜੇ ਇਹਦੇ। ਟੱਠਾ ਟੱਠਾ, ਚੱਲ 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 ਚੋਬਰਾ। ਇਹ ਵਜਨ ਪਾ ਕੇ ਜਿਹੜਾ ਆਪਾਂ ਲਾਉਨੇ ਆ ਨਾ ਵਾਕ ਲੰਬੀ ਤੇ ਸਪ੍ਰਿੰਟਾਂ ਸ਼ਾਰਟ 20 20 30 30 ਮੀਟਰ, 50 50 ਮੀਟਰ ਦੀਆਂ, ਇਹਦਾ ਬਸ ਇਹੀ ਮਕਸਦ ਹੁੰਦਾ ਵੀ ਜਦੋਂ ਕੱਲ੍ਹ ਨੂੰ ਤੂੰ ਖੇਡ ਮੈਦਾਨ 'ਚ ਕਦੇ ਦੌੜ ਲਾਵੇਂ ਤਾਂ ਉਦੋਂ ਫਿਰ ਮਿੱਟੀ ਪੱਟ ਕੇ ਪਿੱਛੇ 10 ਫੁੱਟ ਉੱਚੀ ਮਾਰੇ ਪੱਬ ਨਾਲ। ਜਿਹਦੇ ਪੱਟ 'ਚ ਜਾਨ ਹੁੰਦੀ ਹੈ ਤੇ ਜਿਹਦੀ ਮੇਹਨਤ ਲੱਗੀ ਹੁੰਦੀ ਹੈ, ਉਹੀ ਸਿੱਟਦਾ ਫਿਰ ਮਿੱਟੀ ਪੱਟ ਕੇ ਤਾਂਹ ਦੀ ਉਛਾਲ ਕੇ। ਨਹੀਂ ਤਾਂ ਭੱਜੇ ਹੀ ਨਹੀਂ ਜਾਂਦਾ, ਗਿੱਟੇ ਹੀ ਭਿੜੀ ਜਾਂਦੇ ਹੈਗੇ। ਹਾਂ, ਦੇਖਿਆ ਨਾ ਕਈ ਵਾਰ ਜਿਵੇਂ ਕੁੱਤੇ ਦੇ ਲੱਸੀ ਪੀ ਕੇ ਗਿੱਟੇ ਟੇਢੇ ਹੋ ਜਾਂਦੇ ਆ, ਜੋ ਬੰਦੇ ਦੀ ਮੇਹਨਤ ਹੀ ਨਹੀਂ ਲੱਗੀ ਗਿੱਟੇ ਭਿੜੀ ਜਾਂਦੇ ਆ, ਭੱਜੇ ਹੀ ਨਹੀਂ ਜਾਂਦਾ। ਜਿਹਦੀ ਮੇਹਨਤ ਲੱਗੀ ਹੁੰਦੀ ਆ ਉਹ ਮਾਰਦਾ ਮਿਰਗ ਵਾਂਗੂ ਟਪੂਸੀਆਂ, ਪੱਬ ਤੇ ਹੀ ਜਾਂਦਾ ਉਹ, ਅੱਡੀ ਤਾਂ ਲਾਉਂਦਾ ਹੀ ਨਹੀਂ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਵੱਡਾ ਸਾਰਾ ਢਿੱਡ ਕੱਢ ਕੇ ਤੌੜੇ ਵਰਗਾ ਤੇ ਖਾ ਕੇ ਕੂੜਾ ਕਰਕਟ ਤੇ ਸਰੀਰ ਕਰ ਲੈਂਦੇ ਆ ਬੋਝਲ ਜਿਹੜੇ ਬੰਦੇ, ਉਹਨਾਂ ਨੂੰ ਕੀ ਪਤਾ ਕੀ ਸਵਾਦ ਹੈ ਫਿਟਨੈਸ ਦਾ।
ਬਾਈ, ਡੈਕੇ ਤੇ ਟ੍ਰੈਨ ਬਾਰੇ ਦੱਸਿਓ।
ਜਿਹੜੀ ਉਹ ਅੱਜ ਆਪਾਂ ਗੱਲ ਕਰ ਰਹੇ ਸੀ, ਉਹ ਤਾਂ ਇਹ ਸੀਗਾ ਵੀ ਜਿਹੜਾ ਡੈਕਾ, ਚਾਹੇ ਨਿਊਟਰਲੋਨ ਹੈ, ਚਾਹੇ ਫਿਨਾਈਲ ਪ੍ਰੋਪਾਇਨੇਟ ਹੈ, ਠੀਕ ਹੈ, ਉਹਦੇ ਨਾਲ ਟ੍ਰੈਨ ਕਦੇ ਨਹੀਂ ਲੈਣਾ ਚਾਹੀਦਾ, ਨਾ ਐਸੀਟੇਟ, ਨਾ ਹੈਕਸਾ, ਨਾ ਐਨਾਨਥੇਟ, ਕਿਉਂਕਿ ਡੈਕਾ ਤੇ ਟ੍ਰੈਨ ਦੋ ਸਾਲਟ ਜਦੋਂ ਬਾਡੀ 'ਚ ਮਿਲ ਜਾਂਦੇ ਆ ਤਾਂ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜਿਹੜਾ ਲਿਵਰ ਔਰ ਕਿਡਨੀ ਤੇ ਪਾਉਂਦੇ ਆ।
ਹਾਂਜੀ।
ਔਰ ਇਹਨਾਂ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਹੈ ਨਾ, ਉਹ ਕਹਿ ਲੈ ਵੀ ਇੱਕ ਤਰ੍ਹਾਂ ਦਾ ਦੇਸੀ ਭਾਸ਼ਾ 'ਚ ਜ਼ਹਿਰ ਹੈ ਜਮਾਂ। ਸੋ ਬਚੋ ਇਸ ਚੀਜ਼ ਤੋਂ। ਹਾਂ ਠੀਕ ਹੈ, ਜੇ ਕਿਸੇ ਨੇ ਆਪਦੇ ਸਪੋਰਟਸ ਪਰਫਾਰਮੈਂਸ ਦੇ ਵਿੱਚ ਡੈਕਾ ਯੂਜ਼ ਕਰਨਾ, ਪ੍ਰੋਫੈਸ਼ਨਲ ਨੇ, ਡੈਕਾ ਯੂਜ਼ ਕਰ ਲਓ। ਟ੍ਰੈਨ ਜੇ ਯੂਜ਼ ਕਰਨਾ, ਵੈਸੇ ਟ੍ਰੈਨ ਜ਼ਿਆਦਾਤਰ ਬਾਡੀ ਬਿਲਡਰ ਯੂਜ਼ ਕਰਦੇ ਆ, ਬਾਡੀ ਬਿਲਡਿੰਗ ਦਾ ਡਰੱਗ ਆ ਉਹ। ਡੈਕਾ ਤਾਂ ਚਲੋ ਇੰਜਰੀਆਂ ਵਾਸਤੇ ਕਰ ਲੈਂਦੇ ਆ ਯੂਜ਼। ਆਪਾਂ ਇਨਫਲੂਐਂਸ ਨਹੀਂ ਕਰ ਰਹੇ ਕਿਸੇ ਨੂੰ, ਠੀਕ ਹੈ, ਵੀ ਕਰੋ ਯੂਜ਼, ਮੈਂ ਤਾਂ ਇਹ ਕਹਿਣਾ ਨਾ ਵੀ ਬਚ ਕੇ ਰਹੋ।
ਹਾਂਜੀ।
ਪਰ ਜੇ ਕਰਨਾ ਵੀ ਹੈ ਯੂਜ਼, ਯੂਜ਼ ਤੇ ਅਬਿਊਜ਼, ਵਰਤੋ ਤੇ ਦੁਰਵਰਤੋ, ਇਸ ਚੀਜ਼ ਨੂੰ ਸਮਝੋ। ਤਾਂ ਡੈਕਾ ਤੇ ਟ੍ਰੈਨ ਇਹ ਕਦੇ ਕੰਬੀਨੇਸ਼ਨ ਨਾ ਵਰਤੋ।
ਠੀਕ ਹੈ, thank you.
ਮਿਹਨਤ ਤੇ ਕਿਸਮਤ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਮਿਹਨਤ ਤੇ ਕਿਸਮਤ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ। ਕਿਸਮਤ ਉਹ ਦਿੰਦੀ ਹੈ ਜਿਹੜਾ ਕੁਝ ਲਿਖਿਆ ਹੁੰਦਾ, ਤੇ ਮਿਹਨਤ ਕਰਨ ਵਾਲੇ ਨੂੰ ਉਹ ਵੀ ਮਿਲਦਾ ਜਿਹੜਾ ਕਿਤੇ ਨਹੀਂ ਲਿਖਿਆ ਹੁੰਦਾ। ਇਸ ਕਰਕੇ ਮਿਹਨਤ ਦੇ ਵਿੱਚ ਵੱਧ ਯਕੀਨ ਕਰੋ, ਦਿਨ ਰਾਤ ਮਿਹਨਤ ਕਰੋ, ਸੌਣਾ ਘਟਾ ਦਿਓ, ਦੂਜੇ ਵੱਲ ਦੇਖਣਾ ਬੰਦ ਕਰ ਦਿਓ, ਨਿੰਦਿਆ ਕਰਨੀ ਬੰਦ ਕਰ ਦਿਓ, ਲਗਨ ਦੇ ਵਿੱਚ ਰਹੋ, ਨਿਸ਼ਾਨਾ ਮਿੱਥ ਲਓ। ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨਹੀਂ ਤਾਂ ਸਾਲ ਨੂੰ, ਸਾਲ ਨੂੰ ਨਹੀਂ ਤਾਂ 5 ਸਾਲਾਂ ਨੂੰ ਤੁਹਾਡੀ ਮਿਹਨਤ ਨੇ ਰੰਗ ਦਿਖਾ ਦੇਣਾ। ਤੇ ਜਿੰਨੀ ਦੇਰੀ ਨਾਲ ਸਫਲਤਾ ਮਿਲੂਗੀ, ਇਹ ਟਿਕਾਊ ਵੀ ਓਨਾ ਚਿਰ ਹੋਊਗੀ। ਇੱਕਦਮ ਮਿਲੀ ਹੋਈ ਸਫਲਤਾ ਨਾ ਢੀਂਹ ਹੋ ਜਾਂਦੀ ਹੈ।
ਬਿਲਕੁਲ ਹੋ ਜਾਂਦੀ।
ਖਿਸਕ ਜਾਂਦੀ ਹੈ।